ਮਸ਼ਹੂਰ punjabi ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ। ਮਸ਼ਹੂਰ punjabi ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ। ਮਸ਼ਹੂਰ punjabi ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ। ਮਸ਼ਹੂਰ punjabi ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ। ਮਸ਼ਹੂਰ ਪੰਜਾਬੀ ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ। ਮਸ਼ਹੂਰ ਪੰਜਾਬੀ ਗਾਇਕਾ Sunanda Sharma ਨੇ ਵੀ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਦੇ ਲਈ ਹੱਥ ਵਧਾਇਆ ਹੈ ਅਤੇ ਉਹਨਾਂ ਨੇ ਨਿੱਜੀ ਤੌਰ ਤੇ 250 ਪਰਿਵਾਰਾਂ ਨੂੰ ਰਾਹਤ ਕਿੱਟਾਂ ਵੰਡੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪਹਿਲ ਲੋੜਵੰਦਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਇੱਕ ਦਿਲੋਂ ਕੀਤੀ ਗਈ ਕੋਸ਼ਿਸ਼ ਹੈ। ਹਰੇਕ ਰਾਹਤ ਕਿੱਟ ਦੇ ਵਿੱਚ ਸੋਲਰ ਲਾਈਟਾਂ, ਮਾਹਵਾਰੀ ਸਫਾਈ ਕਿੱਟਾਂ ਅਤੇ ਤਰਪਾਲਾਂ ਸਨ। ਲੋੜਾਂ ਦੀਆਂ ਇਹ ਜ਼ਰੂਰੀ ਚੀਜ਼ਾਂ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਰੋਸ਼ਨੀ, ਮਾਣ ਅਤੇ ਸੁਰੱਖਿਆ ਪ੍ਰਦਾਨ ਕਰ ਸਕਦੀਆਂ ਨੇ। ਦੱਸ ਦਈਏ ਕਿ ਆਪਣੀ ਰੂਹਾਨੀ ਆਵਾਜ਼ ਅਤੇ ਪ੍ਰਭਾਵਸ਼ਾਲੀ ਸਟੇਜ ਮੌਜੂਦਗੀ ਦੇ ਲਈ ਜਾਣੀ ਜਾਂਦੀ Sunanda Sharma ਲਗਾਤਾਰ ਸਾਬਿਤ ਕਰ ਰਹੀ ਹੈ ਕਿ ਉਹਨਾਂ ਦਾ ਅਸਲ ਪ੍ਰਭਾਵ ਸੰਗੀਤ ਤੋਂ ਪਰੇ ਹੈ। ਦਿਆਲਤਾ ਦੇ ਇਸ ਕੰਮ ਦੇ ਨਾਲ ਉਹਨਾਂ ਨੇ ਇੱਕ ਵਾਰ ਫਿਰ ਦਿਖਾਇਆ ਹੈ ਕਿ ਹਮਦਰਦੀ ਅਤੇ ਦੇਖਭਾਲ ਕਿਸੇ ਵੀ ਗੀਤ ਦੇ ਵਾਂਗ ਪ੍ਰਭਾਵ ਪੈਦਾ ਕਰ ਸਕਦੀ ਹੈ। ਦੱਸ ਦਈਏ ਕਿ ਜਦੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦਾ ਦੁੱਖ ਦੇਖ ਕੇ ਉਹ ਖੁਦ ਵੀ ਭਾਵੁਕ ਹੋ ਗਏ।